ਇੱਕ ਪਾਸੇ ਕਾਰਪੋਰੇਸ਼ਨ ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਦੇ ਵਾਸਤੇ ਅਲੱਗ-ਅਲੱਗ ਢੰਗ ਅਪਣਾ ਰਹੀ ਹੈ, ਆਪਣੇ ਮੁਲਾਜ਼ਮਾਂ ਦੀ ਗਿਣਤੀ ਵਧਾ ਰਹੀ ਹੈ, ਸੜਕਾਂ ਤੇ ਸਾਫ਼ ਸਫਾਈ ਵੀ ਕਰ ਰਹੀ ਹੈ ਤਾਂ ਕਿ ਲੋਕਾਂ ਦਾ ਆਲਾ ਦੁਆਲਾ ਸਾਫ਼ ਰਹੇ। ਪਰ ਕਈ ਲੋਕ ਅਜਿਹੇ ਨੇ ਜਿਹੜੇ ਉਸੇ ਸੜਕ ਤੇ ਆ ਕੇ ਆਪਣੇ ਘਰ ਦਾ ਕੂੜਾ ਸਿੱਟ ਜਾਂਦੇ ਨੇ। ਇਹ ਉਹੀ ਲੋਕ ਨੇ ਜਿਹੜੇ ਘਰ ਬੈਠੇ ਪਹਿਲਾਂ ਪ੍ਰਸ਼ਾਸਨ ਨੂੰ ਤਾਂ ਕਹਿੰਦੇ ਨੇ ਕਿ ਪ੍ਰਸ਼ਾਸਨ ਕੋਈ ਕੰਮ ਨਹੀਂ ਕਰ ਰਿਹਾ, ਪਰ ਪ੍ਰਸ਼ਾਸਨ ਦੀ ਮਦਦ ਕਰਨ ਦੀ ਬਜਾਏ ਉਹਨਾਂ ਦਾ ਕੰਮ ਵਧਾ ਵੀ ਜਾਂਦੇ ਨੇ, ਆਪਣੇ ਘਰ ਦਾ ਕੂੜਾ ਸੜਕਾਂ ਤੇ ਸਿੱਟ ਜਾਂਦੇ ਨੇ। ਕੁਝ ਦਿਨਾਂ ਤੋਂ ਲੁਧਿਆਣਾ ਨਗਰ ਨਿਗਮ ਨੇ ਇੱਕ ਡਰਾਈਵ ਸ਼ੁਰੂ ਕੀਤੀ ਹੈ, ਜਿੱਥੇ ਦੇਰ ਰਾਤ ਨੂੰ ਉਹ ਸੜਕਾਂ ਤੇ ਜਾਂਦੇ ਨੇ ਅਤੇ ਕੂੜਾ ਸਿੱਟਣ ਵਾਲੀਆਂ ਗੱਡੀਆਂ ਅਤੇ ਲੋਕ ਜਿਹੜੇ ਕੂੜਾ ਸਿੱਟਣ ਆਉਂਦੇ ਨੇ, ਉਹਨਾਂ ਨੂੰ ਰੰਗੇ ਹੱਥੀਂ ਫੜਦੇ ਨੇ। ਉਹਨਾਂ ਤੇ FIR ਵੀ ਕਰਵਾ ਰਹੇ ਨੇ ਅਤੇ 5000 ਰੁਪਏ ਤੱਕ ਜੁਰਮਾਨਾ ਵੀ ਕਰਵਾ ਰਹੇ ਨੇ। ਇਹ ਤਸਵੀਰਾਂ ਜੋ ਹੁਣ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਲੁਧਿਆਣਾ ਦੇ BRS ਨਗਰ ਦੇ ਨਾਲ ਲੱਗਦੇ ਇਲਾਕੇ ਸਨੇਤ ਦੀਆਂ ਨੇ, ਜਿੱਥੇ ਦੇਰ ਰਾਤ ਕਾਰਪੋਰੇਸ਼ਨ ਦੀਆਂ ਟੀਮਾਂ ਚੈਕਿੰਗ ਲਈ ਪਹੁੰਚੀਆਂ। ਕਾਰਪੋਰੇਸ਼ਨ ਦੇ ਅਸਿਸਟੈਂਟ ਕਮਿਸ਼ਨਰ ਜਸਦੇਵ ਸੇਖੋਂ ਖੁਦ ਮੌਕੇ ਤੇ ਸੀ ਅਤੇ ਰੰਗੇ ਹੱਥੀਂ ਉਹਨਾਂ ਨੇ ਕਈ ਲੋਕਾਂ ਨੂੰ ਫੜਿਆ ਜੋ ਸੜਕਾਂ ਦੇ ਉੱਤੇ ਕੂੜਾ ਸਿੱਟ ਰਹੇ ਸੀ। ਦੱਸ ਦਈਏ ਕਿ ਦੇਰ ਰਾਤ ਕਾਰਪੋਰੇਸ਼ਨ ਦੇ ਵੱਲੋਂ ਪੰਜ ਲੋਕਾਂ ਦੇ ਚਲਾਨ ਕੀਤੇ ਗਏ ਅਤੇ ਘੱਟੋ ਘੱਟ ਜੁਰਮਾਨਾ 5000 ਉਹਨਾਂ ਨੂੰ ਲਗਾਇਆ ਗਿਆ ਅਤੇ ਪਿਛਲੇ ਕਾਫੀ ਦਿਨਾਂ ਤੋਂ ਇਹ ਡਰਾਈਵ ਚੱਲ ਰਹੀ ਹੈ ਅਤੇ ਪਿਛਲੇ ਕੁਝ ਦਿਨਾਂ ਤੋਂ ਕਈ ਗੱਡੀਆਂ ਵੀ ਕਾਰਪੋਰੇਸ਼ਨ ਨੇ ਬੌਂਡ ਕਰਵਾਈਆਂ ਅਤੇ ਕਈ ਚਲਾਨ ਵੀ ਕਰਵਾਏ, ਪਰ ਲੋਕ ਫੇਰ ਵੀ ਨਹੀਂ ਸੁਧਰ ਰਹੇ। ਹਰ ਰਾਤ ਕਾਰਪੋਰੇਸ਼ਨ ਦੀਆਂ ਟੀਮਾਂ ਸੜਕਾਂ ਤੇ ਜਾ ਰਹੀਆਂ ਨੇ ਅਤੇ ਚੈੱਕ ਕਰ ਰਹੀਆਂ ਨੇ ਕਿ ਕੌਣ ਕਿੱਥੇ ਕੂੜਾ ਸਿੱਟ ਰਿਹਾ, ਪਰ ਲੋਕ ਇੱਥੋਂ ਹਟਣ ਦਾ ਨਾਂ ਨਹੀਂ ਲੈ ਰਹੇ। ਲੋਕ ਹਜੇ ਵੀ ਸੜਕਾਂ ਤੇ ਖੁੱਲ੍ਹੇਆਮ ਕੂੜਾ ਸਿੱਟ ਰਹੇ ਨੇ। ਇੱਕ ਪਾਸੇ ਕਾਰਪੋਰੇਸ਼ਨ ਦੇਰ ਰਾਤ ਸੜਕਾਂ ਤੇ ਉਤਰ ਕੇ ਸ਼ਹਿਰ ਵਾਸੀਆਂ ਵਾਸਤੇ ਕੰਮ ਕਰ ਰਿਹਾ, ਪਰ ਕਾਰਪੋਰੇਸ਼ਨ ਦੀ ਮਦਦ ਕਰਨ ਦੀ ਬਜਾਏ ਲੋਕ ਉਸ ਦਾ ਕੰਮ ਵਧਾ ਦਿੰਦੇ ਨੇ। ਤੁਸੀਂ ਵੀ ਦੇਖੋ ਤਸਵੀਰਾਂ।
क्या ताहिर, तुम हो?
जी जी।
बच्चे को बड़ी अच्छी अकल दे रहे हो।
नहीं, अकल नहीं दिया था, मुझे बोला अंदर वहाँ लेके जाना, पता नहीं कहाँ से गलती से उसने यहाँ डाल दिया, पता नहीं।
अब सुबह आना, अब जाओ, बच्चे को ले जाओ अपने स्कूटर पे, ये स्कूटर आपका बंद हो गया।
कोई बात नहीं, ठीक है।
ठीक है ना?
गलती हो गया, पहले बच्चा है इसका।
नहीं नहीं, इसका चलान काटो।
ਚਲਾਨ ਦਿਓ ਫਿਰ ਪੁੱਤ।
ਤਾਂ ਦੇਖਿਆ ਤੁਸੀਂ ਕਿ ਕਿਸ ਤਰੀਕੇ ਨਾਲ ਲੋਕ ਸੜਕਾਂ ਤੇ ਕੂੜਾ ਸਿੱਟ ਰਹੇ ਨੇ, ਤਾਂ ਕਾਰਪੋਰੇਸ਼ਨ ਨੇ ਉਹਨਾਂ ਨੂੰ ਰੰਗੇ ਹੱਥੀਂ ਫੜਿਆ। ਅਸੀਂ ਵੀ ਇਹੀ ਅਪੀਲ ਕਰਨਾ ਚਾਹਾਂਗੇ ਕਿ ਕਾਰਪੋਰੇਸ਼ਨ ਦਾ ਸਾਥ ਸਾਰੇ ਲੋਕ ਦੇਣ। ਕਾਰਪੋਰੇਸ਼ਨ ਇੱਕ ਵਧੀਆ ਕੰਮ ਕਰ ਰਿਹਾ ਹੈ ਤਾਂ ਤੁਸੀਂ ਉਸ ਦਾ ਸਾਥ ਵੀ ਦਿਓ। Bureau report, Janhetaishi.
ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕੋਈ ਨਹੀਂ, ਵੇਸਟ ਸਿੱਟੀ ਜੀ।
ਕਿੱਥੇ?
ਉਹ ਸਾਹਮਣੇ।
ਸੜਕ ਤੇ?
ਨਹੀਂ ਨਹੀਂ, ਸਾਈਡ ਤੇ।
ਕੀ ਹੋ ਗਿਆ ਸਾਈਡ ਤੇ?
ਭਾਜੀ, ਗਲਤੀ ਮੈਂ ਰਿਅਲਾਈਜ਼ ਕਰ ਰਿਹਾ, ਮਿਸਟੇਕ ਹੈ ਮੇਰੀ।
ਕਿੱਥੇ ਰਹਿੰਦੇ ਹੋ?
ਮੈਂ ਇੱਥੇ ਨਾਲ ਹੀ।
ਕਿੱਥੇ ਵੀ ਹੈ?
ਨਾਲ ਹੀ।
ਕਿਹੜੇ ਬਲਾਕ 'ਚ?
ਈ ਬਲਾਕ ਦੇ।
ਕਿੰਨਾ ਪੜ੍ਹੇ ਹੋ? ਕਿੰਨਾ ਪੜ੍ਹੇ ਹੋ?
ਭਾਜੀ, ਮੇਰੀ ਮਿਸਟੇਕ ਆ, ਮੈਂ ਸਮਝ ਗਿਆ ਕੀ ਕਹਿਣਾ ਚਾਹੁੰਦੇ ਹੋ। ਮੇਰੀ 100%, ਮੇਰੀ ਸ਼ਹਿਰ ਦਾ ਹੀ 100% ਮਿਸਟੇਕ ਆ ਮੇਰੀ, ਮੈਂ ਮੰਨ ਰਿਹਾ। ਮੈਂ ਤੁਹਾਨੂੰ ਪਹਿਲੇ ਟਾਈਮ ਹੀ ਕਿਹਾ ਤਾ ਮੇਰੀ ਮਿਸਟੇਕ ਆ।
ਬਾਈ ਜੀ, ਆਪਾਂ ਚੰਗਾ ਲੱਗਦਾ ਇਹ ਕੰਮ
ਭਾਜੀ, ਗਲਤੀ ਹੈ, ਮੈਂ ਤਾਂ ਮੰਨ ਰਿਹਾ, ਮੈਂ ਤਾਂ 100% ਇਹ 99 100% ਕਹਿ ਰਿਹਾ ਮੇਰੀ।
ਇੱਥੋਂ ਤੁਹਾਡਾ 5 ਮਿੰਟ ਤੇ ਨਾ ਆਹ ਕੀ ਹੈ ਨਾ, ਚਾਰ ਫੈਕਟਰੀ है ना? हाँ, तो फैक्ट्री है तो 100 रुपया, 200 रुपया रेहड़े वाले को नहीं दे सकते?
कि शहर में गंद डालना अच्छी बात है? बेटा, पहली बार तो तुम आए नहीं हो।
ਸਰ, ਪਹਿਲੀ ਵਾਰ ਨਹੀਂ ਹੈ ਜੀ, ਅਸੀਂ ਮੁਹੱਲੇ 'ਚ ਰਹਿੰਦੇ ਹਾਂ ਜੀ, ਬੇਇੰਤਹਾ ਲੀਰਾਂ ਜੀ, ਅਸੀਂ ਤਾਂ ਦੁਖੀ ਹੋਏ ਹੋਏ ਹਾਂ।
पहली बार वाले तो तुम नहीं हो।
सर, पहली बार है।
बेटा, पहली बार होता ना तो वहीं कुंदनपुरी के आसपास कहीं फेंक देता, समझा ना?
रूटीन वाले।
ये रूटीन वाले हो, तुमको पता है कि यहाँ फेंकना है।
रूटीन में सर हमारे ना कचरा।
ਇਹ ਸਰ ਪਹਿਲਾਂ ਉਧਰ ਸੁੱਟਦੇ ਸੀਗੇ, ਉਧਰ ਮੈਂ ਤੇ ਸ਼ੈਲੀ ਸਰ ਨੇ ਨਾ ਕੰਧ ਕਰਾਈ ਹੈ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਸੀਗੇ। ਆਹੋ, 3-3 ਵਜੇ ਤੱਕ ਨਾਕਾ ਲਾ ਕੇ ਰੱਖਦੇ ਸੀਗੇ।
ਇਹਨਾਂ ਨੂੰ ਛੱਡਣ ਬਖਸ਼ਣਾ ਨਹੀਂ ਹੈ। ਸਕੂਟਰ ਬੰਦ ਕਰੋ ਇਹਨਾਂ ਦਾ।
ਕਿੰਨੇ
ਸਕੂਟਰ ਬੰਦ ਕਰੋ।
ਤੁਹਾਰੇ ਸਰ ਵਾਲੇ।
ਕਿੱਥੇ ਰਹਿੰਦੇ ਹੋ ਭਾਜੀ? ਕਿੱਥੇ ਰਹਿੰਦੇ ਹੋ?
ਮੇਰੇ ਕੋਲ ਗੱਲ ਤਾਂ ਸੁਣੋ ਨਾ ਮੈਂ।
ਭਾਜੀ, ਕਿੱਥੇ ਰਹਿੰਦੇ ਹੋ? ਗੱਲ ਮੈਂ ਤਾਂ ਹੀ ਸੁਣੂ, ਮੇਰੀ ਗੱਲ ਦਾ ਜਵਾਬ ਦੋਗੇ। ਕਿਹੜੇ ਮਹੱਲੇ 'ਚ ਰਹਿੰਦੇ ਹੋ?
ਭਾਜੀ, ਮੈਂ ਉਹੀ ਗੱਲ ਕਰ ਰਿਹਾ, ਤੁਸੀਂ ਕੰਪਲੀਟ।
ਭਾਜੀ, ਕਿਹੜੇ ਮਹੱਲੇ 'ਚ ਰਹਿੰਦੇ ਹੋ?
ਬੀਆਰਐਸ ਨਗਰ ਹੀ ਰਹਿੰਦਾ ਮੇਰੀ।
ਕਿੱਥੇ ਬੀਆਰਐਸ ਨੇ, ਕਿਹੜੇ ਬਲਾਕ 'ਚ?
ਮੈਂ ਚਲੋ ਠੀਕ ਹੈ, ਤੁਸੀਂ ਪਲੀਜ਼।
ਭਾਜੀ, ਕਿਹੜੇ ਬਲਾਕ 'ਚ?
ਭਾਜੀ, ਨਹੀਂ ਚੰਗਾ ਲੱਗ ਰਿਹਾ, ਪਲੀਜ਼।
ਭਾਜੀ, ਮੈਨੂੰ ਵੀ ਚੰਗਾ ਨਹੀਂ ਲੱਗ ਰਿਹਾ। ਮੈਂ ਇੱਕ ਕੁਐਸਚਨ ਇੰਨੀ ਵਾਰੀ ਬੋਲ ਰਿਹਾ, ਤੁਸੀਂ ਇੱਕ ਗੱਲ ਦਾ ਜਵਾਬ ਨਹੀਂ ਦਿੰਦੇ। ਮੈਨੂੰ ਕਿਹੜਾ ਚੰਗਾ ਲੱਗ ਰਿਹਾ ਵੀ ਮੈਂ ਬਾਰ-ਬਾਰ ਰਿਕੁਐਸਟ ਕਰ ਰਿਹਾ ਤੁਹਾਨੂੰ, ਇੰਨਾ ਪੁੱਛ ਰਿਹਾ ਵੀ ਕਿਹੜੇ ਬਲਾਕ 'ਚ ਰਹਿੰਦੇ ਹੋ? ਆਈ ਬਲਾਕ। ਤੁਹਾਨੂੰ ਇਹ ਪਤਾ ਵੀ ਇੱਥੇ ਓਰੀਐਂਟ ਦੇ ਪਿੱਛੇ ਕਾਰਪੋਰੇਸ਼ਨ ਦਾ ਕੰਪੈਕਟਰ ਲੱਗਿਆ ਹੋਇਆ? ਪਤਾ ਹੈ ਨਾ? ਤੁਹਾਡੇ ਘਰੋਂ ਕੋਈ ਕੂੜਾ ਲੈਣ ਆਉਂਦਾ? ਆਪਾਂ ਨੂੰ ਫੇਰ ਸ਼ਰਮ ਨਹੀਂ ਆਉਂਦੀ ਵੀ ਜਿਹੜਾ ਘਰੋਂ ਕੂੜਾ ਲੈਣ ਆਉਂਦਾ ਸੀ ਆ ਉਹਨੂੰ ਹੀ ਦੇ ਦਈਏ? ਆ ਫਿਰ ਇੱਥੇ ਕਿਉਂ ਆਏ ਹੋ? ਆਈ ਬਲਾਕ ਕਿੱਧਰ ਆ? ਤੁਸੀਂ ਕਿੱਥੇ ਕੂੜਾ ਸਿੱਟਣ ਆਏ ਹੋ?
ਲੱਗਿਆ ਹੋਇਆ ਰੈਗੂਲਰ, ਤੁਸੀਂ ਪੇ ਵੀ ਕਰਦੇ ਹੋ ਉਹਨਾਂ ਨੂੰ, ਮੈਂ ਉਹੀ ਗੱਲ ਕਰ ਰਿਹਾ, ਕੋਈ ਐਸੀ ਗੱਲ
ਭਾਜੀ, ਸੌਰੀ, ਤੁਸੀਂ ਪੇ ਨਹੀਂ ਕਰਦੇ ਇਹਦਾ ਮਤਲਬ। ਜੇ ਤੁਸੀਂ ਪੇ ਕਰਦੇ ਹੋਵੋ ਤਾਂ ਤੁਸੀਂ ਆਈ ਬਲਾਕ ਛੱਡ ਕੇ ਇੱਥੇ ਕੂੜਾ
ਆਪਣਾ ਫੋਮ ਹੈਗਾ।
ਫੋਮ ਹੈ ਜੀ।
ਇਹ ਨਾਲੇ 'ਚ ਸਿੱਟਦੇ ਆ ਜੀ।
ਇਹ ਉਹਨਾਂ ਦਾ ਸਿਫਾਰਸ਼ੀ ਆਇਆ ਤਾਂ जी।
हाँ? क्या ताहिर तुम हो?
जी।
बच्चे को बड़ी अच्छी अकल दे रहे हो।
नहीं, अकल नहीं दिया था, मुझे बोला अंदर वहाँ लेके जाना, पता नहीं कहाँ से गलती से उसने यहाँ डाल दिया, पता नहीं।
अब सुबह आना, अब जाओ, बच्चे को ले जाओ अपने स्कूटर पे, ये स्कूटर आपका बंद हो गया।
कोई बात नहीं, ठीक है।
ठीक है ना?
गलती हो गया, पहले बच्चे आज का।
नहीं, इसका चलान काटो।
चलान दो कर तो।
अंदर कहाँ फेंकना था तूने?
हाँ?
अंदर कहाँ फेंकना था?
अंदर नहीं है।
रात को तो बंद होता है डंप। रात को तो बंद होता है।
हम लोग तो पहली बार, उसको तो मालूम भी नहीं है।
आगे आगे।
तुम्हारे चार बंदे रखे हुए हैं ना?
ਤਿੰਨਾਂ ਨੇ ਬੰਦ ਕਰ ਦਿਆ।
चार बंदे फैक्ट्री में रखे हैं ना?
नहीं, एक दो बंदे हैं।
चलो, दो बंदे हैं, काम लेते हो ना, कमाई करते हो ना?
हाँ जी सर।
200 रुपया रेड़े वाले को दे दो।
नहीं, हमारा घर देते हैं, सारा कुछ।
हाँ, तो फिर ये वो भी उठा सकता था।
नहीं तो चलो, गलती हो गया, बच्चे हैं, मैं आगे से नहीं करूंगा। मैं वो बोल दिया, मेरा
नहीं, हमारे लिए तो अब रोज करो।
नहीं, नहीं करूंगा।
हम तो 5,000 रुपया ठोकेंगे।
नहीं सर, बस गलती हो गया बच्चे से ताकि वो आगे ना हम उनको बोले पहले लगा हुआ था।
ठीक है कि नहीं? बंद कर दो, कोई बात नहीं, वो चलान ले लो।
ਇਹਦਾ ਵੀ ਕਰਨਾ ਜੀ ਚਲਾਨ, ਇਹਦੀ ਵੀ ਗੱਡੀ ਬਾਉਂਡ ਕਰਨੀ।
ਸੁੱਟ ਕੇ ਗਏ ਨੇ, ਜਲਦੀ ਕਰੋ। ਇਹ ਕੀ ਅੱਜ ਗੱਦਾ ਤੋੜਿਆ ਸੀ?
ਗੱਦਾ ਤੋੜਿਆ ਸੀ ਅੱਜ?
ਸਰ, ਮੈਂ ਤਾਂ ਥੱਲੇ ਥੱਲੇ ਸੀਗਾ ਗੇਟ ਕੋਲ, ਮੈਨੂੰ ਤਾਂ ਨਹੀਂ ਪਤਾ ਉੱਥੇ।
ਚਲੋ ਚਲੋ ਚਲੋ, ਕੋਈ ਗੱਲ ਨਹੀਂ। ਜਗਮੋਹਨ ਚੋਪੜਾ, ਜਗਮੋਹਨ ਚੋਪੜਾ, ਪਿੱਛੇ ਲਿਖ ਦਿਓ ਹਸਪੀਟਲ ਚੋਪੜਾ, ਚੋਪੜਾ ਨਰਸਿੰਗ ਹੋਮ ਲਿਖ ਦੀ ਨਾਲ ਐਡਰੈਸ ਚੋਪੜਾ ਨਰਸਿੰਗ ਹੋਮ।
ਹਾਂਜੀ ਭਾਜੀ, ਸਾਡੇ ਏਰੀਏ 'ਚ ਮੁਲਾਜ਼ਮ ਆਏ, ਇਹਨਾਂ ਨੇ ਸਾਡੀ ਸਾਫ਼ ਸਫਾਈ ਵਾਸਤੇ ਗੌਰ ਕੀਤੀ ਹੈ। ਇਹ ਭਾਈ ਮੇਰਾ 12 14 ਐਲ 'ਚ ਤੇ ਮੇਰਾ 13 ਇੰਚ ਰੈਸਟੋਰੈਂਟ ਆ, ਇਹਦਾ ਸਿਲਾਈ ਦਾ ਕੰਮ ਆ। ਤੇ ਇਹਨਾਂ ਨੇ ਸਾਡੇ ਸਾਹਮਣੇ ਤਿੰਨ ਬੰਦੇ ਵੀ ਕਾਬੂ ਕੀਤੇ ਆ, ਜਿਹੜੇ ਇੱਥੇ ਰੋਜ਼ ਕੂੜਾ ਸਿੱਟ ਕੇ ਜਾਂਦੇ ਆ, ਜਿਨ੍ਹਾਂ ਦੇ ਉੱਪਰ ਇਹਨਾਂ ਨੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਆ। ਬਿਲਕੁਲ ਨਹੀਂ ਛੱਡਿਆ, ਬਿਲਕੁਲ ਕੰਪਰੋਮਾਈਜ਼ ਜਾਂ ਕੋਆਪਰੇਟ ਨਹੀਂ ਕੀਤਾ ਉਹਨਾਂ ਨਾਲ। ਤੇ ਇਹਨਾਂ ਨੇ ਆਪਣਾ ਜਿਹੜਾ ਵੀ ਕੰਮ ਕਾਰਜ ਕੀਤਾ ਆਪਣੇ ਮਹਿਕਮੇ ਵੱਲੋਂ, ਪੂਰੀ ਸੱਚਾਈ ਤੇ ਇਮਾਨਦਾਰੀ ਨਾਲ ਕੀਤਾ। ਧੰਨ ਮੰਨਦੇ ਅਸੀਂ ਜੀ ਜਿਹੜੇ ਇਹੋ ਜਿਹੇ ਮੁਲਾਜ਼ਮ ਨੇ, ਜਿਹੜੇ ਇਹੋ ਜਿਹੇ ਕਾਰਪੋਰੇਸ਼ਨ ਤੋਂ, ਸਾਡੇ ਮਹਿਕਮੇ ਤੋਂ ਸਾਡੇ ਵਾਸਤੇ ਅੱਧੀ ਰਾਤ ਨੂੰ ਖੜੇ ਹੋ ਕੇ ਆਹ ਕਾਰਵਾਈ ਕਰ ਰਹੇ ਨੇ। ਲੋਕੀ ਇੱਥੇ ਸਿੱਟ ਕੇ ਜਾਂਦੇ ਆ ਸਾਡੇ। ਦੱਸੋ, ਅਸੀਂ ਉਰੇ ਰਹਿੰਦੇ ਆ, ਅਸੀਂ ਨਹੀਂ ਰਹਿੰਦੇ? ਸਾਡੇ ਇੱਥੇ ਘਰਾਂ ਦੇ ਮੂਹਰੇ ਲੋਕੀ ਗੰਦ ਸਿੱਟ ਕੇ ਜਾਂਦੇ ਆ। ਦੱਸੋ, ਫਿਰ ਲੋਕ ਐਕਸਕਿਊਜ਼ ਕਰਦੇ ਜੀ, ਗਲਤੀ ਨਾਲ ਆ ਗਿਆ, ਅੱਜ ਪਹਿਲੀ ਵਾਰ ਆ ਗਿਆ। ਪਹਿਲੀ ਵਾਰ ਕਿਵੇਂ ਆ ਗਿਆ? ਕਈ ਵਾਰੀ ਸਿੱਟ ਕੇ ਜਾਂਦੇ ਆ, ਉਹਨਾਂ ਨੂੰ ਪਤਾ ਹੈ ਸਾਡੇ ਦਾ ਇੱਥੇ ਸਿੱਟਣਾ, ਬਸ ਕੋਈ ਕਹਿਣ ਵਾਲਾ ਤਾਂ ਹੈ ਨਹੀਂਗਾ। ਜੇ ਅਸੀਂ ਮਗਰ ਪੈਂਦੇ ਤਾਂ ਕਹਿੰਦੇ ਤੁਹਾਡੇ ਪਿਓ ਦੀ ਜਗ੍ਹਾ। ਸ਼ੁਕਰ ਹੈ ਰੱਬ ਦਾ ਵੀ ਆ ਮੁਲਾਜ਼ਮਾਂ ਨੂੰ ਇੱਥੇ ਦਾ ਪਤਾ ਲੱਗਿਆ, ਇਹਨਾਂ ਨੇ ਆ ਕੇ ਇੱਥੇ ਕਾਰਵਾਈ ਕੀਤੀ ਹੈ। ਆ ਸਾਡੇ ਨਾਲ ਦਾ ਮੇਰਾ ਗੁਆਂਢੀ ਆ ਤੇ ਮੈਂ ਇਹਦਾ ਗੁਆਂਢੀ ਆ ਜੀ। ਅਸੀਂ ਫਿਲਹਾਲ ਮੌਕੇ ਤੇ ਦੋ ਬੰਦੇ ਆ, ਬਾਕੀ ਮਹੱਲੇ ਵਾਲੇ ਦੋ ਚਾਰ ਬੰਦੇ ਹੋਰ ਨੇ, ਉਹ ਇਸ ਵੇਲੇ ਕੰਮ ਤੋਂ ਆਏ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।